ਪਿਛਲੀਆਂ ਸਰਕਾਰਾਂ ਨੇ ਸਾਡੀ ਇੱਕ ਨਹੀਂ ਸੁਣੀ ਸੀ। ਇਸ ਭਗਵੰਤ ਮਾਨ ਸਰਕਾਰ ਨੇ ਸਾਡਾ ਇਹ ਜਿਹੜਾ ਕੰਮ ਆ ਬੜੇ ਸੁਚੱਜੇ ਢੰਗ ਨਾਲ ਅਤੇ ਡਿਪਾਰਟਮੈਂਟ ਦੇ ਵਿੱਚ ਨੌਂ ਸੌ ਇਕਾਨਵੇਂ ਇਕਵੰਜਾ ਬੰਦੇ ਆ ਜਿਹੜੇ ਹੋਰ ਐਡ ਕੀਤੇ, ਐਜੂਕੇਸ਼ਨ ਨੂੰ ਹੋਰ ਵਧੀਆ ਢੰਗ ਨਾਲ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਜੀ।
ਅੰਦਰ ਭਗਵੰਤ ਮਾਨ ਸਰ ਮਿਲੇ, ਉਹਨਾਂ ਨੇ ਸਾਨੂੰ ਆਪਣਾ ਨਿਯੁਕਤੀ ਪੱਤਰ ਦਿੱਤੇ ਆ ਮੈਡਮ, ਜਿਹਦੀ ਮੈਡਮ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ।
ਈਟੀਟੀ ਕੈਡਰ ਉਨਾਹਠ ਚੁਰਾਨਵੇਂ ਦੋ ਹਜ਼ਾਰ ਬਾਈ ਦੇ ਵਿੱਚ ਪੋਸਟ ਆਈਆਂ ਸੀਗੀਆਂ ਜੀ, ਜਿਨ੍ਹਾਂ ਨੂੰ ਮਾਨ ਸਰਕਾਰ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਦੇ ਵਿੱਚ ਭੇਜ ਰਿਹਾ ਜੀ। ਮਾਨ ਸਰਕਾਰ ਦੀ ਸਰਕਾਰ ਦੇ ਵਿੱਚ ਇਹ ਮੇਰੀ ਦੂਸਰੀ ਸਰਕਾਰੀ ਨੌਕਰੀ ਹੈ ਜੀ।
ਮੈਂ ਉਨਾਹਠ ਚੁਰਾਨਵੇਂ ਦੀ ਮੈਨੂੰ ਅੱਜ ਪੋਸਟ ਮਿਲੀ ਹੈ। ਕਾਫੀ ਟਾਈਮ ਤੋਂ ਬਾਅਦ ਅੱਜ ਮੈਨੂੰ ਪੋਸਟ ਮਿਲੀ ਹੈ ਔਰ ਮੈਂ ਬਹੁਤ ਖੁਸ਼ ਹਾਂ, ਬਹੁਤ ਹੈਪੀ ਹਾਂ। ਅੱਜ ਸਾਡੇ ਸਭ ਦੇ ਬੜਿਆਂ ਦੇ ਸਭ ਦੇ ਸੁਪਨੇ ਪੂਰੇ ਹੋ ਗਏ ਆ। Thank you Bhagwant Mann sir, thank you Punjab Mann ਸਰਕਾਰ।
ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਦੋ ਟਾਈਮ ਤੇ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੋਈ ਹੈ ਇੰਨੀ ਕੁ ਰੱਖੀਂ, ਭਾਵੇਂ ਵਧਾਈਂ ਨਾ ਪਰ ਘਟਾਈਂ ਵੀ ਨਾ। ਇਹੋ ਜਿਹੇ ਫੈਸਲੇ ਕਰਾ ਲਈਂ ਕਿ ਲੋਕਾਂ ਦੇ ਘਰਾਂ 'ਚ ਖੁਸ਼ੀ ਦੇ ਦੀਵੇ ਜਗਣ, ਰੋਜ਼ਗਾਰ ਦੇ ਦੀਵੇ ਜਗਣ, ਤਰੱਕੀ ਦੇ ਦੀਵੇ ਜਗਣ। ਇਹੋ ਜਿਹੀਆਂ ਫਾਈਲਾਂ ਮੇਰੇ ਕੋਲੇ ਸਾਈਨ ਕਰਾ ਲਈ।